ਪੰਜਾਬ 'ਚ ਕਰਜ਼ੇ ਦਾ ਦੈਂਤ ਕਿਸਾਨਾਂ ਨੂੰ ਲਗਾਤਾਰ ਨਿਗਲਦਾ ਜਾ ਰਿਹਾ ਹੈ। ਹੁਣ ਇਸ ਦੈਂਤ ਨੇ ਮੁੱਖ ਮੰਤਰੀ ਦੇ ਜ਼ਿਲ੍ਹੇ ਸੰਗਰੂਰ 'ਚ ਦੋ ਨੌਜਵਾਨ ਕਿਸਾਨਾਂ ਨੂੰ ਨਿਗਲ ਲਿਆ। ਜੀ ਹਾਂ, ਕਰਜ਼ੇ ਤੋਂ ਪਰੇਸ਼ਾਨ ਦੋ ਨੌਜਵਾਨ ਕਿਸਾਨਾਂ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ। ਦੋਵੇਂ ਹੀ ਸੰਗਰੂਰ ਦੇ ਪਿੰਡ ਸ਼ਾਹਪੁਰ ਕਲਾਂ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ। ਮ੍ਰਿਤਕਾਂ ਦੀ ਪਛਾਣ ਤੇਤੀ ਸਾਲਾ ਜਗਰੂਪ ਸਿੰਘ ਤੇ ਚੌਵੀ ਸਾਲਾ ਲਵਪ੍ਰੀਤ ਸਿੰਘ ਵਜੋਂ ਹੋਈ ਹੈ।
ਇਹ ਥੋੜ੍ਹਾ ਜਿਹਾ ਕਰਜ਼ੇ ਦੇ ਵਿੱਚ ਹੀ ਜੂਝ ਰਿਹਾ ਸੀ ਕਾਫੀ ਚਿਰ ਤੋਂ, ਅਤੇ ਜਿਹੜਾ ਇਹਦਾ ਪਿਤਾ ਜੀ ਹੈ, ਉਹ ਥੋੜ੍ਹਾ ਜਿਹਾ ਚਮੜੀ ਦੇ ਰੋਗਾਂ ਤੋਂ ਕਾਫੀ ਚਿਰ ਤੋਂ ਬਿਮਾਰ ਸੀਗਾ। ਉਹਦੇ 'ਤੇ ਵੀ ਕਾਫੀ ਪੈਸਾ ਖਰਚ ਹੁੰਦਾ ਰਿਹਾ। ਉਦੋਂ ਮਗਰੋਂ ਕਬੀਲਦਾਰੀ ਦੀ ਜ਼ਿੰਮੇਵਾਰੀ ਵੀ ਸਾਂਭ ਲਈ ਅਤੇ ਕਰਜ਼ੇ ਦੇ ਬੋਝ ਥੱਲੇ ਰਿਹਾ। ਕਾਫੀ ਭੈਣਾਂ ਵਿਆਹੀਆਂ ਅਤੇ ਬਸ ਕਰਜ਼ੇ ਦੇ ਵਿੱਚ ਹੀ ਜੂਝ ਰਿਹਾ। ਹੁਣ ਉਹ ਪੰਜ ਚਾਰ ਮਹੀਨਿਆਂ ਤੋਂ ਪਰੇਸ਼ਾਨ ਸੀ ਥੋੜ੍ਹਾ ਜਿਹਾ ਕਰਜ਼ੇ ਕਰਕੇ।
ਕਰਜ਼ਾ ਸੀ ਉਹਦੇ ਤੋਂ ਚਾਰ ਪੰਜ ਲੱਖ ਦਾ ਹੋਊਗਾ ਜੀ। ਮੱਝਾਂ ਦੇ ਲੋਨ ਸੀਗਾ ਜੀ ਅਤੇ ਇੱਕ ਲਿਮਟ ਖੜ੍ਹੀ ਸੀ ਜੀ, ਬਾਕੀ ਹੋਰ ਸੀ ਆਪਦੇ ਜੀ ਉਹਦੇ ਆੜ੍ਹਤੀਏ ਦੇ। ਅਤੇ ਪਿੱਛੇ ਆਪਦਾ ਪਰਿਵਾਰ ਛੱਡ ਕੇ ਜੀ ਉਹ ਬੱਚਾ, ਉਹਦੀ ਕੁੜੀ ਹੈ ਜੀ ਇੱਕ, ਬਾਕੀ ਜੀ।
ਮਿਲੀ ਜਾਣਕਾਰੀ ਮੁਤਾਬਕ ਪਿੰਡ ਸ਼ਾਹਪੁਰ ਕਲਾਂ ਦੇ ਦੋਵੇਂ ਨੌਜਵਾਨ ਕਿਸਾਨਾਂ ਨੇ ਕਰਜ਼ੇ ਦੇ ਬੋਝ ਕਾਰਨ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਦੱਸਿਆ ਜਾ ਰਿਹਾ ਕਿ ਦੋਵੇਂ ਕਰਜ਼ੇ ਕਾਰਨ ਪਰੇਸ਼ਾਨ ਸੀ। ਦੋਵਾਂ ਨੇ ਇਸੇ ਪਰੇਸ਼ਾਨੀ ਦੇ ਚਲਦਿਆਂ ਸਲਫਾਸ ਖਾ ਕੇ ਖੁਦਕੁਸ਼ੀ ਕਰ ਲਈ। ਮੰਦਭਾਗੀ ਘਟਨਾ ਤੋਂ ਬਾਅਦ ਮੌਕੇ ਤੇ ਪਹੁੰਚੇ ਕਿਸਾਨ ਯੂਨੀਅਨ ਦੇ ਆਗੂਆਂ ਨੇ ਮ੍ਰਿਤਕ ਨੌਜਵਾਨਾਂ ਦੇ ਪੀੜਤ ਪਰਿਵਾਰ ਦਾ ਕਰਜ਼ਾ ਮਾਫ ਅਤੇ ਪਰਿਵਾਰਾਂ ਲਈ ਆਰਥਿਕ ਸਹਾਇਤਾ ਦੀ ਮੰਗ ਕੀਤੀ ਹੈ।
ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਇਹਨਾਂ ਇਹ ਕਰਜ਼ੇ ਚੜ੍ਹੇ ਨੇ। ਇਹ ਕਰਜ਼ੇ ਮਾਫ ਹੋਣੇ ਚਾਹੀਦੇ ਨੇ, ਇਹਨਾਂ ਦੇ ਪਰਿਵਾਰ ਨੂੰ ਸਹਾਇਤਾ ਮਿਲਣੀ ਚਾਹੀਦੀ ਹੈ। ਅਸਲ ਤਾਂ ਇਹ ਸਰਕਾਰਾਂ ਜਿੰਨਾ ਚਿਰ ਸੋਚਦੀਆਂ ਨਹੀਂ, ਸਾਡੇ ਜਵਾਕ ਬਾਹਰ ਵੀ ਜਾਂਦੇ ਨੇ, ਉਹ ਵੀ ਇਸੇ ਤੰਗੀ ਦੇ ਕਾਰਨ ਹੀ ਜਾਂਦੇ ਨੇ। ਜੇ ਤੰ ਉਰੇ ਸਰਕਾਰ ਸਾਨੂੰ ਰੁਜ਼ਗਾਰ ਮਿਲਦਾ ਹੋਵੇ, ਸਾਡਾ ਬੱਚਾ ਸਾਡੇ ਜਿਨ੍ਹਾਂ ਦੇ ਅੱਜ ਘਰ ਉੱਜੜ ਗਏ, ਉਹ ਉਹ ਬੀਬੀਆਂ ਦਾ, ਉਹ ਬੱਚਿਆਂ ਦਾ ਪਤਾ ਹੋਣਾ ਚਾਹੀਦਾ ਵੀ ਉਹਨਾਂ ਦਾ ਕੀ ਕੀ ਬਣਨਾ, ਕੀ ਕਰਨਾ। ਜੇ ਸਰਕਾਰਾਂ ਨੇ ਨਾ ਬਾਂਹ ਫੜੀ, ਇਹ ਰੁਝਾਨ ਵੱਧਦਾ ਤੁਰਿਆ ਜਾਂਦਾ ਹੈ।
ਸੂਬੇ 'ਚ ਕਿਸਾਨ ਖੁਦਕੁਸ਼ੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਲਗਾਤਾਰ ਕਿਸਾਨ ਕਰਜ਼ੇ ਦੇ ਬੋਝ ਹੇਠਾਂ ਦੱਬਦਿਆਂ ਖੌਫਨਾਕ ਕਦਮ ਚੁੱਕਦੇ ਜਾ ਰਹੇ ਨੇ। ਅਫਸੋਸ ਦੀ ਗੱਲ ਹੈ ਕਿ ਕਈ ਸਰਕਾਰਾਂ ਆਈਆਂ ਤੇ ਕਈ ਗਈਆਂ, ਪਰ ਕਿਸਾਨ ਖੁਦਕੁਸ਼ੀਆਂ ਘੱਟ ਨਾ ਹੋਈਆਂ। PTC News ਲਈ ਸੰਗਰੂਰ ਤੋਂ ਗੁਰਦਰਸ਼ਨ ਸਿੰਘ ਦੀ ਰਿਪੋਰਟ।